ਭਲੀ ਚੱਲਦੀ, ਜਦੋਂ ਦੀ ਯੂਨੀਅਨ ਛੱਡੀ ਹੈ, ਉਹਦੇ ਕਰਕੇ ਸਾਨੂੰ ਦਿੱਕਤ ਆ ਰਹੀ ਹੈ। ਆਪਾਂ ਉਹਨਾਂ ਨੂੰ ਕੁਛ ਕਿਹਾ ਨਹੀਂ, ਉਹ ਕਹਿੰਦੇ ਕਿ ਤੁਸੀਂ ਗੱਡੀ ਮੁਲਾਜ਼ਮਾਂ ਦੇ ਕੇ ਪੈਸੇ ਕਮਾਉਂਦੇ, ਪਰ ਮੁਲਾਜ਼ਮ ਕੋਈ ਪੈਸਾ ਨਹੀਂ, ਸਹਿਮਤੀ ਨਾਲ ਗੱਡੀ ਚੱਲਣ ਡਈ ਹੈ। ਇੱਕ ਇੱਕ ਕਰਕੇ ਗੱਡੀ ਲੱਗਦੀ ਸੀ, ਉਹਨਾਂ ਨੂੰ ਪਤਾ, ਹੁਣ ਸਾਡੀ ਗੱਡੀ ਨਹੀਂ ਲੱਗਦੀ। ਅਸੀਂ ਇਹੀ ਮੰਗ ਕਰਦੇ, ਸਾਡੀ ਗੱਡੀ ਚੱਲੇ ਤੇ ਅਸੀਂ ਰੋਟੀ ਪਾਣੀ ਕਮਾਈਏ। 2 ਦਿਨ ਹੋ ਗਏ ਆ, ਖਰਚਾ ਵੀ ਨਹੀਂ ਲੈ ਕੇ ਜਾਣ ਡੇ, ਘਰ ਦੇ ਵੀ ਕਹਿੰਦੇ ਆ ਕਿ ਉਹ ਲਿਆਓ, ਲਿਆਓ, ਕਿੱਥੋਂ ਲਿਆਈਏ? ਗੱਡੀ ਚੱਲੇਗੀ, ਸਾਡਾ ਖਰਚਾ ਪਾਣੀ ਚੱਲੇਗਾ। ਅਸੀਂ ਇਹੀ ਮੰਗ ਕਰਦੇ ਪ੍ਰਸ਼ਾਸਨ ਕੋਲ, ਸਾਡੀ ਗੱਡੀ ਚਲਾਓ, ਬੜੀ ਮਿਹਰਬਾਨੀ।
ਕਿਹੜੀ ਯੂਨੀਅਨ ਛੱਡ ਕੇ ਆਏ ਤੇ ਕਿਹੜੇ ਲੋਕ ਜਿਹੜੇ ਆ ਤੁਹਾਨੂੰ ਜਿਹੜੇ ਆ ਪਰੇਸ਼ਾਨੀ ਦਾ ਜਿਹੜਾ ਕਾਰਨ ਬਣਦੇ ਆ?
ਇੱਕ ਇਹ ਹੈਗੀ ਇੰਟਰਨੈਸ਼ਨਲ ਮਾਨਵ ਅਧਿਕਾਰ ਯੂਨੀਅਨ, ਉਹ ਛੱਡੀ, 2 ਦਿਨ ਹੋ ਗਿਆ ਉਹ ਛੱਡ ਕੇ। ਇਸ ਕਰਕੇ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਏ ਆ ਕਿ ਇਹ ਗੱਡੀਆਂ ਚਲਾਉਂਦੇ ਇੱਦਾਂ ਫਲਾਣਾ, ਪਰ ਆਪਾਂ ਕਹਿੰਦੇ ਸਾਨੂੰ ਦਿੱਕਤ ਆਉਣ ਡਈ, ਸਾਡੀ ਦਿੱਕਤ ਮੁਸ਼ਕਲ ਕੀਤੀ ਜਾਵੇ ਹੱਲ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ, ਸਾਡੀ ਇੱਕ ਇੱਕ ਕਰਕੇ ਗੱਡੀ ਲੱਗੇ ਤੇ ਅਸੀਂ ਗੱਡੀ ਚਲਾਉਣਾ ਚਾਹੁੰਦੇ ਹਾਂ। ਅਸੀਂ ਪਹਿਲਾਂ ਉਹਨੂੰ ਪੈਸੇ ਦਿੰਦੇ ਸੀ, ਹੁਣ ਉਹਨਾਂ ਨੂੰ ਪੈਸੇ ਦੇਣੇ ਬੰਦ ਕਰਤੇ ਤੇ ਅਸੀਂ ਆਪਣੀ ਯੂਨੀਅਨ ਛੱਡ ਕੇ ਤੇ ਅਸੀਂ ਰੋਜੀ ਰੋਟੀ ਖੋਹ ਲਈ ਸਾਡੀ, ਉਹ ਛੱਡ ਗਏ ਸੀ। ਤੇ ਹੁਣ ਉਹਨਾਂ ਨੂੰ ਇਹੀ ਹੈਗਾ, ਪੈਸੇ ਦੇਣੇ ਬੰਦ ਕਰਤੇ ਆ, ਤੇ ਇਸ ਕਰਕੇ ਕਹਿਣ ਡੇ ਸਾਨੂੰ ਸਾਡੇ ਇਲਜ਼ਾਮ ਲਾਉਂਦੇ।
ਲੱਗਦਾ ਕਿ ਪੈਸੇ ਦਿੰਦੇ ਰਹਿੰਦੇ ਤਾਂ ਫਿਰ ਸਭ ਕੁਝ ਠੀਕ ਸੀਗਾ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਸਾਡੇ ਸਰ, ਮੇਰਾ ਨਾਮ ਨੰਨੂ ਹੈਗਾ ਜੀ।
ਮੀਟਿੰਗ।
ਅਸੀਂ ਘੋੜੇ ਵਾਲੇ ਚੌਂਕ 'ਚ ਅਸੀਂ ਗੱਡੀ ਚਲਾਉਂਦੇ ਸੀ ਤੇ ਜਦੋਂ ਦੀ ਅਸੀਂ ਇਹਨਾਂ ਦੀ ਯੂਨੀਅਨ ਛੱਡੀ ਤੇ ਉਹਦੇ ਕਰਕੇ ਨਾ ਬਹੁਤ ਤੰਗੀ ਆ ਰਹੀ ਹੈ ਸਾਨੂੰ। ਪਹਿਲੇ ਹੁੰਦਾ ਕਿ ਕੀ ਗਿਆ ਸੀ ਕਿ ਚਲੋ ਅਸੀਂ ਜਦੋਂ ਇਹਨਾਂ ਦੀ ਮੀਟਿੰਗਾਂ ਹੁੰਦੀ ਸੀ, ਮੀਟਿੰਗ ਤੇ ਹਰ ਵਾਰ ਅਸੀਂ 50, 100, 50, 100 ਇਹਨਾਂ ਨੂੰ ਦੇਈਦਾ ਸੀ। ਜਦੋਂ ਦਾ ਅਸੀਂ ਇਹਨਾਂ ਨੂੰ ਦੇਣੇ ਬੰਦ ਕਰਤੇ, ਉਦੋਂ ਦਾ ਇਹਨਾਂ ਨੇ ਸਾਡੇ ਤੇ ਐਕਸ਼ਨ ਚੁੱਕਿਆ ਹੈ ਕਿ ਝੂਠੇ ਸਾਡੇ ਤੇ ਇਲਜ਼ਾਮ ਲਾਤੇ ਸਾਰੇ ਯੂਨੀਅਨ ਦੇ ਉੱਤੇ ਕਿ ਹਾਂਜੀ, ਇਹ ਇਹਨਾਂ ਦੀ ਨਜਾਇਜ਼ ਸਾਡੀ ਗੱਡੀ ਚੱਲਦੀ ਪਈ ਹੈ। ਠੀਕ ਹੈ, ਉਸ ਤੋਂ ਬਾਅਦ ਕਿ ਸਾਡੇ ਤੇ ਪੁਲਿਸ ਵਾਲਿਆਂ ਤੇ ਵੀ ਇਹਨਾਂ ਨੇ ਨਜਾਇਜ਼ ਕਿਹਾ ਕਿ ਪੈਸੇ ਲੈ ਕੇ ਗੱਡੀ ਚਲਾਏ, ਇਹ ਕੁਛ ਨਹੀਂ ਗਾ ਜੀ। ਬਸ ਇਹ ਚੱਕਰ ਪਿਆ ਕਿ ਸਿਰਫ ਇਹਨਾਂ ਨੂੰ ਪੈਸੇ ਦੇਣੇ ਅਸੀਂ ਜਦੋਂ ਦੇ ਬੰਦ ਕੀਤੇ, ਹਰੇਕ ਮੀਟਿੰਗ ਤੇ ਅਸੀਂ 100 ਰੁਪਈਆ ਦੇਈਦਾ ਸੀ। ਤੇ ਅਸੀਂ ਕਿੱਥੋਂ ਲਿਆਈਏ? ਜੇ ਅਸੀਂ ਕਮਾਵਾਂਗੇ ਤੇ ਫੇਰ ਹੀ ਦੇਵਾਂਗੇ। ਅਸੀਂ ਜਦੋਂ ਦੇਣੇ ਬੰਦ ਕਰਤੇ, ਇਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਣੇ ਸ਼ੁਰੂ ਕਰਤੇ।
ਕਿੰਨੇ ਮੈਂਬਰ ਆ ਟੋਟਲ ਜਿਹੜੇ ਤੁਹਾਡੇ, ਜਿਹੜੇ ਛੱਡ ਕੇ ਆਏ?
50, 100 ਮੈਂਬਰ ਹੈਗੇ ਜੀ।
ਲੱਗਦਾ ਕਿ 100-100 ਰੁਪਏ ਦੇ ਹਿਸਾਬ ਨਾਲ ਕੋਈ 10,000 ਦੇ ਕਰੀਬ।
ਹਾਂਜੀ, ਹਾਂਜੀ।
5 ਤੋਂ 10
ਇੰਨਾ ਕੁ ਹੋ ਜਾਂਦਾ ਸੀ ਭਾਈ, ਇੰਨਾ ਹੋ ਜਾਂਦਾ ਸੀ। ਜਦੋਂ ਵੀ ਆਉਂਦੇ ਸੀ, 50, 100 ਰੁਪਇਆ ਅਸੀਂ ਦੇ ਕੇ ਹੀ ਜਾਈਦਾ ਸੀ। ਦੇ ਕੇ ਅਸੀਂ ਕਦੀ ਇਹਨਾਂ ਦਾ ਹਰ ਵਾਰੀ ਇੱਜ਼ਤ ਮਾਣ ਕਰੇ, ਪਰ ਨਹੀਂ, ਸਾਨੂੰ ਕੁਝ ਗੱਲਾਂ ਇਹਨਾਂ ਵੱਲੋਂ ਸਾਨੂੰ ਪਤਾ ਲੱਗਿਆ ਕਿ ਇੱਦਾਂ ਦੇ ਬੰਦੇ ਜੇ, ਇਸੇ ਕਰਕੇ ਸਾਨੂੰ ਇਹਨਾਂ ਦੀ ਯੂਨੀਅਨ ਛੱਡਣੀ ਪਈ, ਇਸੇ ਕਰਕੇ ਅਸੀਂ ਆਪਣਾ ਵੱਖਰਾ ਹੋ ਗਏ ਜੀ। ਤੇ ਇਹਦੇ ਕਰਕੇ ਇਹਨਾਂ ਨੇ ਪੁਲਿਸ ਨੂੰ ਪਤਾ ਨਹੀਂ ਕੀ ਝੂਠੀ ਵੀਡੀਓ ਦਿਖਾ ਕੇ ਤੇ ਸਾਰੇ ਉਹਦੇ ਉੱਤੇ ਇਲਜ਼ਾਮ ਲਾਤਾ ਜੀ ਕਿ ਇਹ ਪੈਸੇ ਦੇ ਕੇ ਅੰਦਰ ਆਉਂਦੇ ਜੀ। ਇਹ ਬਸ ਇਹੀ ਚੀਜ਼ ਹੈਗੀ ਹੈ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਕਿ ਚਲੋ ਕਿ ਅਸੀਂ ਮਾੜੇ ਬੰਦੇ ਗਏ, ਕੋਈ ਦਿਹਾੜੀਦਾਰ ਬੰਦਾ ਹੈ, ਕਿਸੇ ਨੇ ਕਿਰਾਏ ਤੇ ਗੱਡੀ ਫੜੀ ਏ ਤੇ ਕੋਈ ਚਲੋ ਕਿਸੇ ਕੋਲ ਕਿਰਾਇਆ ਨਹੀਂ ਨਿਕਲਦਾ ਪਿਆ, ਘਰ ਬਾਰ ਵੀ ਚਲੋ ਦੇਣਾ ਹੁੰਦਾ ਕੁਛ ਨਾ ਕੁਛ। ਇਹੀ ਚਲੋ ਪ੍ਰਸ਼ਾਸਨ ਅੱਗੇ ਮੰਗ ਕਰਦੇ ਪਏ ਕਿ ਚਲੋ ਆਪਣੀ ਜੋ ਵੀ ਹੈਗਾ ਸਹਿਮਤੀ ਨਾਲ ਗੱਡੀ ਚੱਲਣ ਦਿਓ, ਇੱਕ ਇੱਕ ਕਰਕੇ ਚੱਲਣ ਦਿਓ।
ਕੀ ਮੁੱਦਾ?
ਮੇਰਾ ਨਾਂ ਜੀ ਸਤਪਾਲ ਜੀ।
ਮੈਂ ਜੀ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਪਾਰਕਿੰਗ 'ਚ ਗੱਡੀਆਂ ਲਾਉਂਦੇ ਆ, ਇਹਨਾਂ ਦੇ ਨਾਲ ਸਾਰੇ ਜਿਹੜੇ ਗੱਡੀਆਂ ਵਾਲੇ ਸੀ, ਸਾਡੇ ਚੌਂਕ ਦੇ ਵੀ ਲਾ ਲਓ, ਬਾਹਰ ਭਰਾਵਾਂ ਦੇ ਢਾਬੇ ਵਾਲੇ ਵੀ ਲਾ ਲਓ, ਉਦੋਂ ਡਾਕਟਰ ਸਾਨੂੰ ਉੱਥੇ ਬੁਲਾ ਕੇ ਆਪਣੇ ਕੰਪਨੀ ਬਾਗ 2-2 ਘੰਟੇ, 3-3 ਘੰਟੇ ਬਹਾ ਕੇ ਉੱਥੇ ਅਰਮਾਨ ਨਾਲ ਸਾਰਿਆਂ ਕੋਲ 50-50 ਰੁਪਏ ਲੈ ਕੇ 3-4 ਹਜ਼ਾਰ ਰੁਪਇਆ ਉਸ ਵੇਲੇ ਇਕੱਠਾ ਕਰਕੇ 5000 ਤੇ ਇਹ ਲੈ ਜਾਂਦਾ ਸੀ ਕਿ ਲਓ ਤੁਸੀਂ ਗੱਡੀਆਂ ਚਲਾਓ, ਕਿ ਇੱਕ ਇੱਕ ਕਰਕੇ ਚਲਾਓ। ਸਭ ਕੁਝ ਚੱਲਦਾ ਰਿਹਾ, ਗੱਡੀਆਂ ਚੱਲਦੀਆਂ ਰਹੀਆਂ। ਅੱਜ ਜੀਤਾ ਪ੍ਰਧਾਨ ਨੇ ਅਸਤੀਫਾ ਦਿੱਤਾ ਤੇ ਅੱਜ ਉੱਥੇ ਨਵਾਂ ਪ੍ਰਧਾਨ ਬਣਿਆ ਇੱਥੇ, ਉਸ ਨੇ ਆਪਣੀ ਕਾਰਵਾਈ ਨਾਲ ਲਿਖ ਲਿਖਾ ਕੇ ਵੀਡੀਓ ਆਪਣੇ ਜਾ ਕੇ ਥਾਣੇ 'ਚ ਜਾ ਕੇ ਉਹਨੇ ਕੋਤਵਾਲੀ ਦਿੱਤੀ ਕਿ ਲੈ ਵੀ ਇਹ ਗੱਡੀਆਂ ਨਜਾਇਜ਼ ਅੰਦਰ ਲੱਗਦੀਆਂ। ਡਾਕਟਰ ਨੂੰ ਪੁੱਛਿਆ ਜਾਏ ਕਿ ਜਦੋਂ ਕੱਲ੍ਹ ਨੂੰ ਤੂੰ ਲਵਾਈਆਂ ਸੀ ਗੱਡੀਆਂ ਇੱਕ ਇੱਕ ਦੋ ਦੋ, ਤੇ ਉਦੋਂ ਤੂੰ ਕਿੱਥੇ ਹੈ? ਅੱਜ ਤੂੰ ਨਾਲ ਤੁਰਦਾ ਮੈਂ ਉਹਨਾਂ ਨਾਲ, ਅੱਜ ਮਾੜੇ ਬੰਦਿਆਂ ਦੀਆਂ ਗੱਡੀਆਂ ਬੰਦ ਕਰਵਾਤੀਆਂ। ਇਹ ਵਿਚਾਰੇ ਸਾਰੇ ਇਹਨਾਂ ਚੋਂ 30 ਬੰਦੇ ਇਹੋ ਜਿਹੇ ਜਿਹੜੇ ਕਿਰਾਏਦਾਰ ਹੈਗੇ, ਜਿਹੜੇ ਕਿ 300 ਰੁਪਇਆ ਕਿਰਾਇਆ ਦਿੰਦੇ ਆ ਔਰ 100 ਰੁਪਇਆ ਇੱਕ ਪਾਰਕਿੰਗ ਦਾ ਭਰਦੇ ਆ। ਇਹ ਕਿੱਥੋਂ ਲਿਆਉਣਗੇ? ਮੈਂ ਵੀ ਖੁਦ ਕਿਰਾਏ ਤੇ ਚਲਾਉਣਾ ਵਾਂ। ਮੈਨੂੰ ਹੁਣੇ ਮੇਰੇ ਮਾਲਕ ਦਾ ਫੋਨ ਆਇਆ, ਮੈਂ ਤੁਹਾਨੂੰ ਉਹਦੀ ਗੱਲ ਤੇ ਕਾਲ ਕਰਕੇ ਦੱਸਦਾ ਕਿ ਮੈਨੂੰ ਕਹਿੰਦਾ ਵੀ ਕਿਰਾਇਆ ਪਾ। ਜਦੋਂ ਅਸੀਂ ਕੰਮ ਹੀ ਨਹੀਂ ਕਰਾਂਗੇ, ਸਾਨੂੰ ਕਿਰਾਇਆ ਕਰਨ ਦੇਣਗੇ ਨਹੀਂ ਤੇ ਅਸੀਂ ਕਿੱਥੋਂ ਪਾਵਾਂਗੇ ਜੀ? ਭਾਜੀ, ਮੇਰੀ ਗੱਲ ਸੁਣੋ, ਇਹ ਮਾੜੇ ਬੰਦਿਆਂ ਨਾਲ ਬਹੁਤ ਧੱਕਾ ਹੋ ਰਿਹਾ ਜੇ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੇ। ਜੇ ਵੇਖੋ ਜੀ, ਜੇ ਕੰਮ ਨਹੀਂ ਕਰਨਗੇ ਤੇ ਫਿਰ ਇਹ ਕੀ ਕਰਨਗੇ? ਮਾੜਾ ਕੰਮ ਹੀ ਕਰਨਗੇ ਨਾ ਕੋਈ ਨਾ ਕੋਈ। ਇਹਨਾਂ ਨੂੰ ਸਾਡੇ ਐਸਪੀ ਸਾਹਿਬ, ਆਪਣੇ ਕੋਤਵਾਲੀ ਸਾਹਿਬ ਦੇ ਜਿਹੜੇ ਐਸਐਚਓ ਸਾਹਿਬ ਹੈ, ਉਹ ਇਹਨਾਂ ਦੀ ਸੁਣੇ, ਇਹ ਮਾੜੇ ਬੰਦਿਆਂ ਨੂੰ ਇੱਕ ਇੱਕ ਕਰਕੇ ਗੱਡੀ ਲਵਾਏ ਤੇ ਆਪਣੇ ਕਾਰੋਬਾਰ ਕਰਨ, ਕਿਉਂਕਿ ਉੱਥੇ ਹੈਂਡੀਕੈਪ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ, ਇਹਨਾਂ ਨੂੰ ਲੈ ਕੇ ਇਹ ਵੀ ਰਿਕਸ਼ੇ ਲੈ ਕੇ ਜਾਂਦੇ ਆ ਦਰਬਾਰ ਦੇ ਗੁਰੂ ਘਰ। ਜੇ ਇਹ ਨਹੀਂ ਜਾਣਗੇ, ਉਹ ਕਿਸ ਤਰ੍ਹਾਂ ਜਾਣਗੇ? ਜਿਹੜਾ ਨਵਾਂ ਪ੍ਰਧਾਨ ਬਣਿਆ, ਉਹਦੀ ਗੱਡੀ ਚੱਲ ਰਹੀ ਹੈ ਪਾਰਕਿੰਗ ਨਾਲ, ਉਹਨੇ 30-40 ਗੱਡੀਆਂ ਲਵਾਈਆਂ ਉੱਥੇ, ਉਹਦੀ ਚੱਲ ਰਹੀ ਹੈ, ਉਹ ਰੋਟੀ ਰੱਜ ਕੇ ਖਾ ਰਿਹਾ। ਇਹ ਵਿਚਾਰੇ ਸਾਰੇ ਭੁੱਖੇ ਮਰ ਰਹੇ ਆ। ਇਹਨਾਂ ਬਾਰੇ ਕੋਈ ਸੋਚੋ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ ਜੀ।